ਤੀਰਥਾਂ ਦੀ ਯਾਤਰਾ। ਭਾਰਤ ਦਾ ਸੂਬਾ ਉੱਤਰ ਪ੍ਰਦੇਸ਼ ਪ੍ਰਾਚੀਨ ਸੱਭਿਅਤਾ ਤੇ ਧਰਮਾਂ ਦਾ ਕੇਂਦਰ ਹੈ। ਇਸ ਵਿੱਚ ਅਨੇਕਾਂ ਤੀਰਥ ਹਨ। ਪ੍ਰਾਚੀਨ ਕਾਲ ਵਿੱਚ ਆਰੀਆ ਲੋਕ ਦਰਿਆ ਗੰਗਾ ਤੇ ਜਮਨਾ ਕਿਨਾਰੇ ਬਹੁਤ ਰਹੇ ਹਨ। ਇਸ ਕਾਰਨ ਥਾਂ-ਥਾਂ ਤੀਰਥ ਕਾਇਮ ਹੋ ਗਏ ਸਨ। ਬਨਾਰਸ, ਅਯੁੱਧਿਆ, ਪ੍ਰਯਾਗ, ਹਰਿਦੁਆਰ ਤੇ ਮਥੁਰਾ ਆਦਿਕ ਸੰਸਾਰ ਪ੍ਰਸਿੱਧ ਤੀਰਥ ਇਸੇ ਪ੍ਰਾਂਤ ਵਿੱਚ ਹਨ। ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਤੀਰਥਾਂ ਦੇ ਦਰਸ਼ਨ ਕਰਨ ਦੇ ਇੱਛਾਵਾਨ ਸਨ। ਉਹਨਾਂ ਨੇ ਫੈਸਲਾ ਕੀਤਾ ਕਿ ਤੀਰਥਾਂ ਦੀ ਯਾਤਰਾ ਕਰਦਿਆਂ ਹੋਇਆਂ ਜਾਣਾ ਚਾਹੀਦਾ ਹੈ। ਇੱਕ ਤਾਂ ਪੰਧ ਸੌਖਾ ਹੋ ਜਾਵੇਗਾ, ਦੂਜਾ ਰਾਹ ਵਿੱਚ ਯਾਤਰੂ ਵਹੀਰ ਨਾਲ ਮਿਲ ਜਾਇਆ ਕਰਨਗੇ ਤੇ ਰਾਹ ਦਾ ਖ਼ਤਰਾ ਟਲ ਜਾਇਆ ਕਰੇਗਾ। ਤੀਸਰਾ ਜੀਵਨ ਦਾ ਕੀ ਭਰੋਸਾ ਹੈ, ਫੇਰ ਖ਼ਬਰੇ ਇੱਧਰ ਆਉਣਾ ਹੈ ਕਿ ਨਹੀਂ। ਇਸ ਵਾਸਤੇ ਮਾਮਾ ਕਿਰਪਾਲ ਚੰਦ ਜੀ ਨੂੰ ਹੁਕਮ ਹੋਇਆ ਕਿ ਉਹ ਡੇਰੇ ਨੂੰ ਤੀਰਥਾਂ ਰਾਹੀਂ ਪੰਜਾਬ ਨੂੰ ਲਿਜਾਣ। ਸਭ ਤੋਂ ਪਹਿਲਾਂ ਤੀਰਥ ਰਾਹ ਵਿੱਚ ਬਨਾਰਸ ਆਇਆ। ਬਨਾਰਸ ਦਾ ਦੂਜਾ ਨਾਮ ਕਾਂਸ਼ੀ ਹੈ, ਜਿਸ ਕਾਂਸ਼ੀ ਵਿੱਚ ਇੱਕ ਦੋ ਨਹੀਂ ਸਗੋਂ ਹਜ਼ਾਰਾਂ ਮੰਦਰ ਹਨ, ਜਿੱਥੇ ਭਗਤਾਂ ਨੇ ਭਗਤੀ ਕੀਤੀ ਤੇ ਰਾਜੇ ਹਰੀਚੰਦ ਵਰਗੇ ਧਰਮੀ ਬੰਦੇ ਵੀ ਸਨ। ਗੰਗਾ ਦੇ ਕਿਨਾਰੇ ਵਿਸ਼ਾਲ ਮੰਦਰਾਂ ਵਿੱਚ ਸਵੇਰ ਸ਼ਾਮ ਭਗਤਾਂ ਦੀ ਪੂਜਾ ਹੁੰਦੀ ਹੈ। ਬਾਲ ਉਮਰ ਵਿੱਚ ਸਤਿਗੁਰੂ ਜੀ ਬਨਾਰਸ ਪੁੱਜੇ। ਗੰਗਾ ਕਿਨਾਰੇ ਇੱਕ ਧਰਮਸ਼ਾਲਾ ਵਿੱਚ ਡੇਰਾ ਲਾਇਆ ਗਿਆ। ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਦੇਖ ਕੇ, ਗੁਰਸਿੱਖਾਂ ਤੇ ਗੁਰੂ ਘਰ ਦੇ ਪ੍ਰੇਮੀਆਂ ਦੀ ਸ਼ਰਧਾ ਦੇਖ ਕੇ ਪੰਡਤ ਲੋਕ ਦਰਸ਼ਨ ਕਰਨ ਆਏ। ਉਹਨਾਂ ਦੇ ਮਨੋਂ ਵਿਚਾਰ ਵੱਖਰੇ-ਵੱਖਰੇ ਸਨ। ਕੋਈ ਇਸ ਭਾਵਨਾ ਨਾਲ ਆਇਆ ਸੀ ਕਿ ਉਹ ਦੇਖੇ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਵਿੱਚ ਕਿੰਨੀ ਕੁ ਬ੍ਰਹਮ ਸ਼ਕਤੀ ਹੈ। ਕੋਈ ਇਸ ਵਿਚਾਰ ਨਾਲ ਆਇਆ ਕਿ ਉਹ ਗਿਆਨ ਚਰਚਾ ਕਰਕੇ ਲੋਕਾਂ ਨੂੰ ਦੱਸੇ ਕਿ ਕਾਂਸ਼ੀ ਦੇ ਪੰਡਤ ਬਹੁਤੇ ਵਿਦਵਾਨ ਹਨ। ਜੋ ਕੋਈ ਸਤਿਗੁਰੂ ਜੀ ਦੇ ਸਨਮੁਖ ਜੈਸੀ ਭਾਵਨਾ ਚਿੱਤ ਵਿੱਚ ਲੈ ਕੇ ਆਇਆ, ਤੈਸਾ ਹੀ ਫਲ ਉਹ ਪਾਉਂਦਾ ਗਿਆ। ਅਕਾਲ ਪੁਰਖ ਦੀ ਪ੍ਰੇਰਣਾ ਨਾਲ ਸਤਿਗੁਰੂ ਜੀ ਜਗਤ ਉੱਤੇ ਆਏ ਸਨ। ਉਹਨਾਂ ਨੂੰ ਜਗਤ ਦੇ ਹੰਕਾਰੀ ਲੋਕ ਕਿਵੇਂ ਜਿੱਤ ਸਕਦੇ ਸਨ? ਸਭ ਨੂੰ ਮੂੰਹ ਦੀ ਖਾਣੀ ਪਈ। ਸਾਰੇ ਹੈਰਾਨ ਹੋਏ। ਇੱਕ ਪੰਡਤ ਵੇਦ ਵਿਆਕਰਣ ਦਾ ਪੰਡਤ ਸੀ। ਉਸਨੇ ਕੁਝ ਸ਼ਲੋਕ ਪੜ੍ਹੇ ਤੇ ਸਤਿਗੁਰੂ ਜੀ ਦੇ ਅੱਗੇ ਸਵਾਲ ਕੀਤੇ। ਸਤਿਗੁਰੂ ਜੀ ਨੇ ਸੰਸਕ੍ਰਿਤੀ ਸ਼ਲੋਕਾਂ ਦੇ ਅਰਥ ਕਰ ਦਿੱਤੇ। ਇਹ ਦੇਖ ਸੁਣ ਕੇ ਪੰਡਤ ਦੰਗ ਰਹਿ ਗਿਆ। ਉਸ ਦੇ ਦੰਦ ਤੇ ਬੁੱਲ੍ਹ ਜੁੜ ਗਏ। ਉਸ ਨੂੰ ਕੁਝ ਹੋਰ ਪੁੱਛਣ ਦਾ ਹੌਸਲਾ ਨਾ ਪਿਆ। ਕੁਝ ਦਿਨ ਕਾਂਸ਼ੀ ਰਹਿ ਕੇ ਸਤਿਗੁਰੂ ਜੀ ਅੱਗੇ ਤੁਰੇ। ਜਿੱਥੇ ਵੀ ਪੜਾਅ ਕਰਦੇ, ਉੱਥੇ ਹੀ ਮਾਤ ਲੋਕ ਦੇ ਕਲਯੁਗੀ ਜੀਵਾਂ ਨੂੰ ਤਾਰਦੇ। ਹੌਲੀ-ਹੌਲੀ ਪ੍ਰਯਾਗ ਪਹੁੰਚ ਗਏ। ਤ੍ਰਿਵੇਣੀ ਤੀਰਥ ਦੀ ਯਾਤਰਾ ਕੀਤੀ, ਪੁੰਨ ਦਾਨ ਕੀਤੇ, ਅੱਗੇ ਤੁਰੇ। ਹੌਲੀ-ਹੌਲੀ ਤੀਰਥਾਂ ਦੇ ਦਰਸ਼ਨ ਕਰਦੇ ਹੋਏ ਮਥੁਰਾ, ਬਿੰਦਰਾਵਨ ਪੁੱਜ ਗਏ। ਮਥੁਰਾ ਤੇ ਬਿੰਦਰਾਵਨ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੀ ਬਾਲ ਲੀਲਾ ਅਮਰ ਯਾਦਗਾਰ ਹੈ। ਸਤਿਗੁਰੂ ਜੀ ਦੇ ਪ੍ਰਕਾਸ਼ਮਈ ਪ੍ਰਭਾਵਸ਼ਾਲੀ ਚਿਹਰੇ ਨੂੰ ਜਿਸ ਵੀ ਸਿਆਣੇ ਪੁਰਖ ਨੇ ਦੇਖਿਆ, ਉਸੇ ਹੀ ਕਿਹਾ, ਇਉਂ ਪ੍ਰਤੀਤ ਹੁੰਦਾ ਹੈ ਜਿਵੇਂ ਕ੍ਰਿਸ਼ਨ ਜੀ ਨੇ ਮੁੜ ਕੇ ਜਨਮ ਲਿਆ ਹੈ।
ਬਹੁਤ ਲੋਕਾਈ ਦਰਸ਼ਨ ਕਰਨ ਵਾਸਤੇ ਆਈ। ਸਭ ਨਰ ਨਾਰੀ ਸਤਿਗੁਰੂ ਜੀ ਦੇ ਚਿਹਰੇ ਨੂੰ ਦੇਖ ਕੇ ਕੀਲੇ ਗਏ। ਸਭ ਦੇ ਹੱਥ ਜੁੜ ਗਏ। ਬੁੱਲ੍ਹਾਂ ਵਿੱਚੋਂ ਬਾਰ-ਬਾਰ ਇਹ ਸ਼ਬਦ ਨਿਕਲਣ ਲੱਗਾ, ਧੰਨ ਸਤਿਗੁਰੂ, ਧੰਨ ਸ਼੍ਰੀ ਕ੍ਰਿਸ਼ਨ। ਆਪੋ ਆਪਣੀ ਸਮਝ ਤੇ ਭਗਤੀ ਦੇ ਅਸਰ ਹੇਠ ਇਉਂ ਕਹਿੰਦੇ, ਕਲਯੁਗ ਦੇ ਪਾਪਾਂ ਨੂੰ ਖੰਡਨ ਵਾਸਤੇ ਅਤੇ ਤੁਰਕਾਂ ਦਾ ਨਾਸ ਕਰਨ ਵਾਸਤੇ ਹੀ ਕ੍ਰਿਸ਼ਨ ਨੇ ਮੁੜ ਕੇ ਅਵਤਾਰ ਧਾਰਿਆ। ਅਵਤਾਰ ਧਾਰਦੇ ਵੀ ਕਿਉਂ ਨਾ, ਮਲੇਛਾਂ ਨੇ ਸਾਰੇ ਦੇਵ ਮੰਦਰ ਢਾਹ ਢੇਰੀ ਕਰ ਦਿੱਤੇ ਹਨ। ਧਰਮ ਦੀ ਹਾਨੀ ਹੋ ਰਹੀ ਹੈ। ਸ਼ੈਤਾਨ ਸ਼ਕਤੀਆਂ ਉਸੇ ਤਰ੍ਹਾਂ ਹੀ ਵਧ ਰਹੀਆਂ ਹਨ ਜਿਵੇਂ ਕਦੀ ਪਾਂਡਵਾਂ ਤੇ ਕੌਰਵ ਵਧੇ ਸਨ। ਉਸੇ ਵੇਲੇ ਦ੍ਰੋਪਦੀ ਦੀ ਨਿਰਾਦਰ ਹੋਈ ਸੀ, ਪਰ ਅੱਜ ਲੱਖਾਂ ਦ੍ਰੋਪਦੀਆਂ ਦੇ ਚੀਰ ਹਰੇ ਜਾ ਰਹੇ ਹਨ। ਲੱਖਾਂ ਨਗਨ ਕਰਕੇ ਪਰਦੇਸਾਂ ਦੀਆਂ ਮੰਡੀਆਂ ਵਿੱਚ ਵੇਚੀਆਂ ਜਾ ਰਹੀਆਂ ਹਨ। ਵੇਦ ਪੂਜਾ ਕਰਨ ਨਹੀਂ ਦਿੱਤੀ ਜਾਂਦੀ। ਮਲੇਛ ਧਰਮ ਦਾ ਬੋਲਬਾਲਾ ਹੈ। ਠੀਕ ਹੈ, ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਨੇ ਅਵਤਾਰ ਧਾਰਿਆ ਹੈ, ਪੂਜੋ, ਸਤਿਕਾਰ ਕਰੋ। ਮਥੁਰਾ, ਬਿੰਦਰਾਬਨ ਤੇ ਚੌਗਿਰਦੇ ਦੇ ਸਾਰੇ ਇਸਤਰੀ ਪੁਰਖਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਕਾਰ ਭੇਟ ਚੜ੍ਹਾਈ ਤੇ 10 ਦਿਨ ਰੱਖਿਆ। ਇੱਕ ਵਾਰ ਸਾਰੇ ਬਿੰਦਰਾਬਨ ਦੀ ਧਰਤੀ ਮੌਲ ਉੱਠੀ। ਪ੍ਰਸੰਨਤਾ ਹੀ ਪ੍ਰਸੰਨਤਾ ਹਰ ਪਾਸੇ ਦਿਖਾਈ ਦੇਣ ਲੱਗੀ। ਮੰਦਰ ਦੇ ਟੱਲ ਆਪਣੇ ਆਪ ਖੜਕਣ ਲੱਗ ਪਏ। ਠੰਡੀਆਂ ਹਵਾਵਾਂ ਆਈਆਂ, ਲੋਕਾਂ ਨੂੰ ਚੰਗੇ ਸੁਪਨੇ ਆਏ, ਦੇਵ ਮੂਰਤੀਆਂ ਮਸਤੀ ਵਿੱਚ ਝੂਮੀਆਂ। ਲੋਕਾਂ ਨੇ ਅਨੇਕ ਗੈਰ ਕੁਦਰਤੀ ਘਟਨਾਵਾਂ ਦੇਖੀਆਂ। ਜੋਤਸ਼ੀਆਂ ਨੇ ਜੋਤਿਸ਼ ਲਗਾ ਕੇ ਕਿਹਾ, ਇਹ ਧਰਮ ਦੀ ਰੱਖਿਆ ਕਰਨ ਵਾਲਾ ਮਹਾਂਪੁਰਖ ਪ੍ਰਗਟਿਆ ਹੈ। ਧਰਮ ਦਾ ਝੰਡਾ ਉੱਚਾ ਹੋਵੇਗਾ, ਇਸ ਦੀ ਸ਼ਕਤੀ ਵਧੇਗੀ ਤੇ ਮਲੇਛ ਸ਼ਕਤੀ ਘਟੇਗੀ ਔਰ ਤੀਸਰਾ ਪੰਥ ਚੱਲੇਗਾ। ਮਥੁਰਾ ਵਿੱਚ ਸੰਤਾਂ, ਸੰਗਤਾਂ ਤੇ ਗ੍ਰਹਿਸਥੀ ਜੋੜਿਆਂ ਨੂੰ ਦਰਸ਼ਨ ਦੇ ਕੇ ਡੇਰਾ ਅੱਗੇ ਤੁਰਿਆ। ਮਥੁਰਾ ਤੋਂ ਸਿੱਧੇ ਰਿਵਾੜੀ ਨੂੰ ਆ ਗਏ। ਰਿਵਾੜੀ ਤੋਂ ਅੱਗੇ ਪੰਜਾਬ ਸ਼ੁਰੂ ਹੋ ਗਿਆ।